ਜੋ ਉਦੋਂ ਪ੍ਰਵਾਸੀਆਂ ਨੇ ਹਮਲਾ ਕਰਕੇ ਦੋ ਮੁੰਡਿਆਂ ਤੇ, ਇੱਕ ਮੁੰਡੇ ਨੂੰ ਮਾਰਤਾ ਸੀ ਤੇ ਇੱਕ ਜ਼ਖਮੀ ਸੀਗਾ। ਜਿਹੜੇ ਮੁੰਡੇ ਦਾ ਕਤਲ ਕੀਤਾ ਸੀ ਉਹ ਦਮਨਪ੍ਰੀਤ ਸਿੰਘ ਸੀ ਤੇ ਜਿਹੜਾ ਜ਼ਖਮੀ ਸੀ ਉਹ ਦਿਲਪ੍ਰੀਤ ਸਿੰਘ। ਹੁਣੇ ਪਤਾ ਲੱਗਿਆ ਕਿ ਦਿਲਪ੍ਰੀਤ ਸਿੰਘ ਦੀ ਵੀ ਡੈਥ ਹੋ ਗਈ ਹੈ। ਹੁਣੇ ਮੈਨੂੰ ਪਤਾ ਲੱਗਿਆ, 2 ਮਿੰਟ ਪਹਿਲਾਂ ਹੀ ਭੁਪਿੰਦਰ ਨੇ ਮੈਨੂੰ ਦੱਸਿਆ। ਉਧਰੋਂ ਨਾਲ ਹੀ ਮੈਨੂੰ ਪਤਾ ਲੱਗਿਆ ਕਿ ਲੱਖੇ ਦੇ ਘਰ ਨੂੰ ਵੀ ਪੁਲਿਸ ਘੇਰੀ ਖੜੀ ਹੈ, ਪਰ ਉਹਨੂੰ ਦੱਸ ਨਹੀਂ ਰਹੇ ਸੀਗੇ। ਤੇ ਮੇਰੀ ਹੁਣੇ ਮੈਂ ਲੱਖੇ ਨੂੰ ਫੋਨ ਕੀਤਾ, ਮੇਰੀ ਉਹਦੇ ਨਾਲ ਗੱਲ ਹੋਈ ਹੈ। ਮੈਂ ਉੱਥੇ ਵੀ ਭੁਪਿੰਦਰ ਹੋਰਾਂ ਨੂੰ ਕਿਹਾ ਵੀ ਜ਼ਰਾ ਉਹਨਾਂ ਦੇ ਪਰਿਵਾਰ ਤੋਂ ਪਤਾ ਕਰੋ ਕਿ ਪਰਿਵਾਰ ਨਾਲ ਪਰਿਵਾਰ ਕੀ ਚਾਹ ਰਿਹਾ ਹੈ, ਕੀ ਕਰੀਏ। ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਉੱਥੇ ਪੁਲਿਸ ਨੇ ਘੇਰਿਆ ਹੋਇਆ, 300-400 ਬੰਦੇ ਨੇ ਪਿੰਡ ਨੂੰ, ਔਰ ਕਿਸੇ ਨੂੰ ਗੱਲ ਕਰਨ ਨਹੀਂ ਦੇ ਰਹੇ। ਮੈਨੂੰ ਸਮਝ ਨਹੀਂ ਆਉਂਦੀ, ਇਹੀ ਪੁਲਿਸ ਜੋ ਉੱਧਰ ਜਾ ਕੇ ਲੱਖੇ ਨੂੰ ਵੀ ਘੇਰੀ ਬੈਠੀ ਹੈ, ਚਾਰ ਚੁਫੇਰੇ ਇੱਧਰ ਵੀ ਘੁੰਮ ਰਹੀ ਹੈ ਔਰ ਪਿੰਡ ਵੀ ਕੁੰਬੜਾ ਪੂਰਾ ਘੇਰਿਆ ਹੋਇਆ ਹੈ, ਕੀ ਇਹ ਲਾ ਐਂਡ ਆਰਡਰ ਦੇ ਲਈ ਇੰਨਾ ਧਿਆਨ ਨਹੀਂ ਰੱਖ ਸਕਦੀ? ਹੁਣ ਇਹਨਾਂ ਨੂੰ ਡਰ ਕਾਹਦਾ ਹੈ ਕਿ ਇਹ ਪਰਿਵਾਰ ਨਾਲ ਕਿਸੇ ਬੰਦੇ ਨੂੰ ਮਿਲਣ ਨਹੀਂ ਦੇ ਰਹੇ? ਮੈਂ ਉੱਥੇ ਤਿੰਨ ਬੰਦਿਆਂ ਨੂੰ ਭੇਜ ਚੁੱਕਿਆ, ਪੁਲਿਸ ਬਾਹਰ ਲੱਗੀ ਹੋਈ ਹੈ, ਕਿਸੇ ਨੂੰ ਜਾਣ ਨਹੀਂ ਦੇ ਰਹੀ ਹੈ। ਮੈਂ ਆਪਦੇ ਵੱਲੋਂ ਇਸ ਡਿਸਟ੍ਰਿਕਟ ਦੇ ਐਸਐਸਪੀ ਔਰ ਜੋ ਉਦੋਂ ਸੰਭਾਲ ਰਹੇ ਸੀ ਡੀਐਸਪੀ ਮਿਸਟਰ ਬੱਲ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਐ ਤੁਸੀਂ ਸਾਨੂੰ ਰੋਕ ਨਹੀਂ ਪਾਓਗੇ ਉੱਥੇ ਜਾਣਾ, ਅਸੀਂ ਚਲੇ ਜਾਵਾਂਗੇ। ਮੇਰੀ ਇੱਕ ਸਿਰਫ ਤੁਹਾਨੂੰ ਰਿਕੁਐਸਟ ਹੈ, ਘਰ ਵਾਲਿਆਂ ਤੋਂ ਪੁੱਛੋ ਉਹ ਚਾਹ ਕੀ ਰਹੇ ਨੇ। ਜੋ ਘਰ ਵਾਲੇ ਚਾਹ ਰਹੇ ਨੇ, ਕਿਸੇ ਵੀ ਲੈਵਲ ਦੀ ਗੱਲ, ਉਹ ਪੂਰੀ ਕਰੋ ਉਹਨਾਂ ਦੀ। ਜੇ ਤੁਸੀਂ ਪੂਰੀ ਨਹੀਂ ਕਰੋਗੇ ਤਾਂ ਅਸੀਂ ਤੁਹਾਨੂੰ ਘਰ ਵਾਲਿਆਂ ਨਾਲ ਧੱਕਾ ਨਹੀਂ ਕਰਨ ਦੇਣਾ। ਜੇ ਅਸੀਂ ਇੱਕ ਇੱਕ ਦੋ ਦੋ ਕਰਕੇ ਸਾਡੇ ਬੰਦਿਆਂ ਨੂੰ ਤੁਸੀਂ ਜਾਣ ਨਹੀਂ ਜਾ ਰਹੇ ਨਾ, ਫਿਰ ਹਜੂਮ ਆ ਗਿਆ ਤਾਂ ਰੋਕ ਲੂੰਗੇ ਤੁਸੀਂ? ਸੋ ਇਹਦੇ ਬਾਰੇ ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ, ਸਾਨੂੰ ਉਹਨਾਂ ਨਾਲ ਗੱਲ ਕਰਾਓ, ਨਹੀਂ ਤਾਂ ਫਿਰ ਅਸੀਂ ਆਵਾਂਗੇ। ਔਰ ਇਹ ਵੀ ਕੋਈ ਤਰੀਕਾ ਨਹੀਂ ਗਾ ਜਾ ਕੇ ਤੁਸੀਂ ਲੱਖੇ ਦਾ ਵੀ ਘਰ ਘੇਰਿਆ ਹੋਇਆ। ਇਹ ਕੀ ਗੱਲ ਹੋਈ ਯਾਰ? ਕੀ ਗੁਨਾਹ ਕੀਤਾ ਸੀ ਉਹਨੇ? ਇਹ ਕੋਈ ਤਰੀਕਾ ਹੈ ਯਾਰ? ਜਿਨ੍ਹਾਂ ਨੂੰ ਘੇਰਨਾ ਚਾਹੀਦਾ, ਜਿਨ੍ਹਾਂ ਨੂੰ ਫੜਨਾ ਚਾਹੀਦਾ, ਉਹਨਾਂ ਕਰਕੇ ਤੁਸੀਂ ਆਹ ਕਰ ਰਹੇ ਹੋ। ਔਰ ਮੈਂ ਬਾਕੀ ਪੰਜਾਬ ਦੇ ਬੰਦਿਆਂ ਨੂੰ ਵੀ ਕਹੂੰਗਾ ਔਰ ਨੇੜੇ ਤੇੜੇ ਦੇ ਮੁੰਡਿਆਂ ਨੂੰ ਵੀ ਕਹੂੰਗਾ, ਇਹ ਹੋਣ ਨਹੀਂ ਦੇਣਾ ਆਪਾਂ ਪਰਿਵਾਰ ਨਾਲ ਧੱਕਾ। ਜੇ ਪਰਿਵਾਰ ਖੁਸ਼ ਹੈ, ਖੁਸ਼ ਤਾਂ ਵਿਚਾਰੇ ਕਾਹਦੇ ਹੋਣਗੇ, ਦੁਖੀ ਨੇ, ਰੱਜ ਕੇ ਦੁਖੀ ਨੇ। ਮਤਲਬ ਉਹ ਸੈਟੀਸਫਾਈ ਹੈ ਕਿ ਆਹ ਜੋ ਚੀਜ਼ ਅਸੀਂ ਕਰਨੀ ਚਾਹ ਰਹੇ ਹਾਂ ਜਾਂ ਜੋ ਅਸੀਂ ਚਾਹ ਰਹੇ ਹਾਂ ਉਹ ਹੋ ਰਿਹਾ ਹੈ, ਫਿਰ ਸਾਨੂੰ ਕੋਈ ਮਸਲਾ ਨਹੀਂ। ਪਰ ਜੇ ਪਰਿਵਾਰ ਉਸ ਚੀਜ਼ ਨਾਲ ਸਹਿਮਤ ਨਹੀਂਗਾ ਜੋ ਤੁਸੀਂ ਕਰਵਾ ਰਹੇ ਹੋ, ਫਿਰ ਅਸੀਂ ਨਹੀਂ ਇਹ ਹੋਣ ਦੇਣਾ। ਹਾਂ, ਜੇ ਉਹ ਸਹਿਮਤ ਹੈ, ਅਸੀਂ ਉਹਨਾਂ ਦੇ ਨਾਲ ਹੈ, ਅਸੀਂ ਸਿਰਫ ਉਹਨਾਂ ਦੀ ਮਦਦ ਲਈ ਖੜੇ ਹਾਂ। ਔਰ ਦੂਸਰੀ ਰਹੀ ਗੱਲ ਇਹਨਾਂ ਪ੍ਰਵਾਸੀਆਂ ਬਾਰੇ, ਉਹ ਆਪਾਂ ਅੱਗੇ ਵੀ ਕਰਾਂਗੇ। ਉਹਦਾ ਹੱਲ ਤਾਂ ਪਰਮਾਨੈਂਟ ਕੱਢਣਾ, ਔਰ ਉਹ ਇੱਕ ਡਿਮਾਂਡ ਅਸੀਂ ਕਰ ਚੁੱਕੇ ਹਾਂ, ਜਿਹੜੀ ਉੱਥੇ ਖੜ ਕੇ ਮੈਂ ਵਿਚਾਲੇ ਸਾਰਿਆਂ ਦੇ ਕਹੀ ਸੀ ਕਿ ਇਹਨਾਂ ਦੇ ਹੁਣ ਇੱਥੋਂ ਦੇ ਬਣੇ ਹੋਏ ਪੰਜਾਬ ਦੇ ਸਾਰੇ ਆਇਡੈਂਟੀਟੀ ਕਾਰਡਸ ਜਿੰਨੇ ਵੀ, ਚਾਹੇ ਉਹ ਰਾਸ਼ਨ ਕਾਰਡ ਹੋਵੇ, ਆਧਾਰ ਕਾਰਡ ਹੋਵੇ, ਵੋਟ ਕਾਰਡ ਹੋਵੇ, ਵੋਟਾਂ ਹੋਣੇ, ਸਭ ਰੱਦ ਕੀਤੇ ਜਾਣ, ਜੋ ਜਿਹਦੇ ਵੀ ਅਧਿਕਾਰ 'ਚ ਹੈ, ਜੋ ਚੀਫ ਸੈਕਟਰੀ ਦੇ ਹੈ, ਡੀਸੀ ਦੇ ਹੈ, ਮੁੱਖ ਮੰਤਰੀ ਦੇ ਹੈ, ਔਰ ਜੇ ਸੈਂਟਰ ਦੇ ਤੇ ਇਲੈਕਸ਼ਨ ਕਮਿਸ਼ਨ ਦੇ ਹੈ, ਸਰਕਾਰ ਆਪਦੇ ਵੱਲੋਂ ਲਿਖ ਕੇ ਰეკਮੈਂਡੇਸ਼ਨ ਦੇ ਸਕਦੀ ਹੈ ਕਿ ਇਹ ਕਰੋ। ਔਰ ਇਹ ਉੱਥੇ ਸਾਰਿਆਂ ਦੇ ਸਾਹਮਣੇ ਖੜ ਕੇ ਉੱਥੇ ਵਾਅਦਾ ਕੀਤਾ ਗਿਆ ਸੀ ਐਡਮਿਨਿਸਟ੍ਰੇਸ਼ਨ ਵੱਲੋਂ ਕਿ ਅਸੀਂ 1 ਮਹੀਨੇ ਦੇ ਅੰਦਰ ਇਹਦਾ ਜਵਾਬ ਦੇਵਾਂਗੇ। ਜੇ 1 ਮਹੀਨੇ ਬਾਅਦ ਇਹਦਾ ਤਸੱਲੀ ਬਖਸ਼ ਜਵਾਬ ਨਾ ਆਇਆ ਤਾਂ ਫਿਰ ਇਹ ਇੱਕ ਬਹੁਤ ਵੱਡੇ ਅੰਦੋਲਨ 'ਚ ਬਦਲੂਗਾ। ਇਹ ਤੁਸੀਂ ਵੇਖ ਲਓ, ਇਹ ਤੁਹਾਨੂੰ ਅਸੀਂ ਵਾਰਨ ਕਰ ਰਹੇ ਹਾਂ, ਕਿਉਂਕਿ ਅਸੀਂ ਕੋਈ ਵੀ ਅਨਯੂਜੂਅਲ ਗੱਲ ਨਹੀਂ ਮੰਨ ਰਹੇ। ਇਹ 'ਚ ਤੁਸੀਂ ਮੈਨੂੰ ਨਜ਼ਰਬੰਦ ਕਰੋਗੇ, ਲੱਖੇ ਨੂੰ ਕਰੋਗੇ ਜਾਂ ਕਿਸੇ ਨੂੰ ਵੀ ਕਰੋਗੇ, ਇਹ ਗੱਲ ਕੋਈ ਹੋਰ ਚੱਕ ਲੂਗਾ ਆ ਕੇ। ਔਰ ਇਹ ਸਾਡਾ ਸਾਰਿਆਂ ਨੂੰ ਕਹਿ ਵੀ ਰਹੇ ਹਾਂ ਅਸੀਂ, ਜੇ ਕਰਨਾ ਹੈ ਤਾਂ ਇਹਨੂੰ ਸਹੀ ਕਰੋ ਔਰ ਇਹ ਚੀਜ਼ ਅੱਗੇ ਤੋਂ ਨਾ ਹੋਵੇ, ਔਰ ਉਹਦੇ ਲਈ ਜੋ ਅਸੀਂ ਕਿਹਾ ਉਹ ਗੱਲ ਕੀਤੀ ਜਾਵੇ, ਸਰਕਾਰ ਉਹ ਕਰਦੀ ਨਜ਼ਰ ਆਵੇ। ਨਹੀਂ ਤਾਂ ਨਾ ਤਾਂ ਅਸੀਂ ਇਸ ਪਰਿਵਾਰ ਨਾਲ ਧੱਕਾ ਹੋਣ ਦੇਣਾ ਇਸ ਸਿਲਸਿਲੇ 'ਚ, ਔਰ ਨਾ ਹੀ ਪੰਜਾਬ ਨਾਲ ਧੱਕਾ ਹੋਣ ਦੇਣਾ। ਸੋ ਤੁਸੀਂ ਬਾਕੀ ਵੀ ਜੋ ਸੁਣ ਰਹੇ ਹੈ, ਉਹ ਵੀ ਜ਼ਰਾ ਇਹਦੇ ਤੇ ਅਮਲ ਕਰਿਓ ਜੇ। ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਹੋਣ ਨਹੀਂ ਦੇਣਾ, ਨਾ ਪਰਿਵਾਰ ਨਾਲ ਧੱਕਾ, ਨਾ ਪੰਜਾਬ ਨਾਲ ਧੱਕਾ।